ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। CANADA ਜਾਣ ਦਾ ਸੀਜ਼ਨ ਹੈ ਹੁਣ, ਪਲੱਸ ਟੂ ਤੋਂ ਬਾਅਦ ਵਿਦਿਆਰਥੀਆਂ ਦੇ ਰਿਜ਼ਲਟ ਆਏ ਨੇ, ਪਰ ਇੱਕ ਬੜੀ ਸ਼ਸ਼ੋਪੰਜ ਚੱਲ ਰਹੀ ਹੈ। ਜੋ G I C the amount ਪਹਿਲਾਂ ਵਿਦਿਆਰਥੀ ਅ, ਭਰਿਆ ਕਰਦੇ ਸੀ, ਮਾਪੇ ਜਿਨ੍ਹਾਂ ਨੂੰ ਔਖੀ ਲੱਗਦੀ ਸੀਗੀ, ਕਿਉਂਕਿ ਸਰਕਾਰਾਂ ਦੇ ਵੱਲੋਂ CANADA ਦੇ ਵਿੱਚ ਔਰ ਅ, ਆਸਟ੍ਰੇਲੀਆ ਦੇ ਵਿੱਚ ਵੀ ਅਮਾਉਂਟ ਜਿਹੜੀ ਲਈ ਜਾਂਦੀ ਸੀ, ਖਾਸ ਤੌਰ ਤੇ CANADA ਦੇ ਵਿੱਚ, ਉਹਦੇ 'ਚ ਇੱਕ ਬੜਾ ਵੱਡਾ ਡਾਊਟ ਹੈ ਕਿ ਉਹ ਅਮਾਉਂਟ ਵਧਾ ਦਿੱਤੀ ਗਈ ਹੈ। ਇਸ ਬਾਰੇ ਗੱਲਬਾਤ ਕਰਨੀ ਲਾਜ਼ਮੀ ਹੈ, ਸਾਡੇ ਦਰਸ਼ਕਾਂ ਨੂੰ ਅਵੇਅਰ ਕਰਨਾ ਲਾਜ਼ਮੀ ਹੈ। ਗੱਲਬਾਤ ਕਰਦੇ ਹਾਂ Pyramid e Services ਦੇ ਡਾਇਰੈਕਟਰ ਭਵਨੂਰ ਸਿੰਘ ਬੇਦੀ ਸਾਹਿਬ ਨਾਲ। ਬੇਦੀ ਸਾਹਿਬ, ਮਾਰਕੀਟ 'ਚ ਚਰਚਾ ਹੈ, ਵਿਦਿਆਰਥੀ ਪਹਿਲਾਂ ਹੀ ਪਰੇਸ਼ਾਨ ਹੁੰਦੇ ਨੇ, ਤੁਹਾਨੂੰ ਪਤਾ ਹੈ, ਸ਼ਸ਼ੋਪੰਜ ਹੈ, ਕਲੈਰਿਟੀ ਦਿਓ ਕਿ ਦਰਅਸਲ G I C the amount ਵਧਾਈ ਗਈ ਹੈ, ਵੀਹ ਹਜ਼ਾਰ ਡਾਲਰ ਕੀਤੀ ਹੈ, ਨਹੀਂ ਹੋਈ?
ਸਿਮਰਨ, ਅ, ਪਹਿਲੇ ਤਾਂ ਇੱਕ ਅ, ਇਸ ਬਾਰੇ ਮਿਥ ਜਿਹੜੀ ਹੈਗੀ ਹੈ ਕਿ ਕੋਈ ਵੀ ਜਦੋਂ ਕੋਈ ਚੇਂਜ ਹੁੰਦਾ ਹੈ ਤੇ ਆਪਾਂ ਇੱਕਦਮ ਹੀ ਉਸ ਚੇਂਜ ਨੂੰ ਫਟਾਫਟ ਹੀ you know ਮੰਨ ਕੇ ਬਹਿ ਜੀਦਾ ਕਿ ਇਹ ਚੇਂਜ ਹੋ ਗਿਆ, ਵਿਦਆਊਟ ਈਵਨ ਆਥੈਂਟੀਕੇਟਿੰਗ ਔਰ ਵੈਰੀਫਾਈਂਗ ਕਿ ਉਹ ਡਾਕੂਮੈਂਟ ਜਿਹੜਾ ਆਪਾਂ ਦੇਖ ਰਹੇ ਹਾਂ, ਉਹ ਡਾਕੂਮੈਂਟ ਇੱਕ ਲੀਗਲ ਡਾਕੂਮੈਂਟ ਵੀ ਹੈ ਕਿ ਨਹੀਂ ਹੈ, ਉਹ ਡਾਕੂਮੈਂਟ ਰਿਲੀਜ਼ ਕਿਹਦੇ ਵੱਲੋਂ ਹੋਇਆ, ਕੀ ਉਹ WhatsApp ਤੇ ਸਰਕੂਲੇਟ ਹੋ ਰਿਹਾ, ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਿਹਾ, ਕਿ ਕਿਸੇ ਸਰਕਾਰੀ ਵੈਬਸਾਈਟ ਤੇ, ਕਿਸੇ ਸਰਕਾਰੀ ਪ੍ਰੈਸ ਰਿਲੀਜ਼ ਤੇ, ਕਿਸੇ ਅਖਬਾਰ ਵਿੱਚ ਉਹ ਇਨਫੋਰਮੇਸ਼ਨ ਆਈ ਹੈ। ਹੁਣ ਪਿੱਛੇ ਜੇ ਇੱਕ ਡਾਕੂਮੈਂਟ you know circulate ਹੋਣਾ ਸ਼ੁਰੂ ਹੋ ਗਿਆ ਸੋਸ਼ਲ ਮੀਡੀਆ ਤੇ ਕਿ G I C the amount ਦਸ ਹਜ਼ਾਰ ਤੋਂ, ਦਸ ਹਜ਼ਾਰ ਦੋ ਸੌ ਤੋਂ ਵੀਹ ਹਜ਼ਾਰ ਕਰ ਦਿੱਤੀ ਗਈ ਹੈ। ਮੈਂ ਬਹੁਤ ਵਾਰ ਆ ਕੇ ਸੋਸ਼ਲ ਮੀਡੀਆ ਤੇ ਵੀ, ਵੱਖਰੇ ਵੱਖਰੇ ਟੀਵੀ ਚੈਨਲਾਂ ਤੇ ਵੀ ਇੱਕੋ ਗੱਲ ਕਹੀ ਹੈ, ਪਹਿਲੇ ਵੀ ਆਹੀ ਕਿਹਾ ਸੀ, ਅੱਜ ਵੀ ਆਹੀ ਕਹਿ ਰਹੇ ਹਾਂ ਕਿ ਜਦੋਂ ਤੱਕ ਕੋਈ ਇਨਫੋਰਮੇਸ਼ਨ C I C dot G C dot C A, ਜੋ ਕਿ CANADA ਦੀ ਇਮੀਗ੍ਰੇਸ਼ਨ ਦੀ ਅਫੀਸ਼ੀਅਲ ਵੈਬਸਾਈਟ ਹੈ, ਜਦੋਂ ਤੱਕ ਕੋਈ ਵੀ ਇਨਫੋਰਮੇਸ਼ਨ ਉੱਥੇ ਨਹੀਂ ਪੈਂਦੀ, ਉਦੋਂ ਤੱਕ ਉਸ ਇਨਫੋਰਮੇਸ਼ਨ ਨੂੰ you know ਆਪਾਂ ਕੰਕਰੀਟ ਇਨਫੋਰਮੇਸ਼ਨ, ਸੱਚੀ ਇਨਫੋਰਮੇਸ਼ਨ ਨਹੀਂ ਮੰਨ ਸਕਦੇ। ਮੈਂ ਨਹੀਂ ਕਹਿੰਦਾ ਕਿ ਇਹ ਚੇਂਜ ਨਹੀਂ ਹੋਏਗਾ, ਕਿਉਂਕਿ ਅੱਜ ਦੀ ਡੇਟ ਵਿੱਚ CANADA ਵਿੱਚ ਜਿਹੜਾ ਇੱਕ ਬੱਚਾ ਗਿਆ, ਵਿਦਿਆਰਥੀ ਗਿਆ ਹੈ, ਉਹ ਮਹੀਨੇ ਦਾ ਵੈਸੇ ਵੀ ਸੱਤ ਅੱਠ ਸੌ ਹਜ਼ਾਰ ਡਾਲਰ ਖਰਚ ਕਰ ਹੀ ਦਿੰਦਾ ਹੈ।
ਹੂੰ ਹੂੰ
ਸੋ ਦਸ ਹਜ਼ਾਰ ਡਾਲਰ G I C ਵੈਸੇ ਵੀ ਘੱਟ ਸੀ ਐਸ ਕੰਪੇਅਰ ਟੂ ਦਾ ਜਿਹੜੀ ਜੈਨੂਅਨ ਖਰਚੇ ਵੀ ਹੋ ਰਹੇ ਸੀ।
ਹੂੰ
ਇਸ ਕਰਕੇ G I C ਵੱਧ ਸਕਦਾ ਹੈ, ਪਰ ਇੱਕ ਅਪ੍ਰੈਲ ਨੂੰ ਵਧੇਗਾ ਇਹ ਬਿਲਕੁਲ ਝੂਠ ਹੈ। ਇੱਕ ਅਪ੍ਰੈਲ ਨੂੰ G I C, ਜੋ ਸਾਨੂੰ ਕਾਲਜਾਂ ਯੂਨੀਵਰਸਿਟੀਆਂ ਤੋਂ ਇਨਫੋਰਮੇਸ਼ਨ ਆ ਰਹੀ ਹੈ ਕਿ ਇੱਕ ਅਪ੍ਰੈਲ ਨੂੰ G I C ਦੀ ਫੀਸ ਵਧਣ ਨਹੀਂ ਵਾਲੀ।
ਹੂੰ
ਹਜੇ ਚਾਹੇ ਦਸ ਹਜ਼ਾਰ ਰਵੇ ਜਾਂ ਪੰਦਰਾਂ ਹਜ਼ਾਰ ਹੋ ਜਾਵੇ ਜਾਂ ਵੀਹ ਹਜ਼ਾਰ ਹੋ ਜਾਵੇ, ਪਰ ਇੱਕ ਅਪ੍ਰੈਲ ਨੂੰ ਹਜੇ ਕੋਈ ਵੀ ਚੇਂਜ ਆਂਦੀ ਹੋਈ ਨਹੀਂ ਦਿਖ ਰਹੀ।
ਹੂੰ
ਸੋ ਇਸ ਕਰਕੇ ਬਹੁਤ ਸਾਰੇ ਬੱਚਿਆਂ ਨੇ, ਸਿਮਰਨ, ਆਪਣੀਆਂ ਫਾਈਲਾਂ ਹੋਲਡ ਬੈਕ ਕਰ ਲਈਆਂ।
ਹੂੰ
ਬਹੁਤ ਸਾਰੇ ਬੱਚਿਆਂ ਨੇ you know offer ਲੈਟਰਾਂ ਜਿਹੜੀਆਂ ਆਈਆਂ ਸੀਗੀਆਂ, ਉਹ ਆਫਰ ਲੈਟਰਾਂ ਤੇ ਫੀਸਾਂ ਪੇ ਨਹੀਂ ਕੀਤੀਆਂ ਕਿ ਸਾਲ ਦੀ ਫੀਸ ਜਾਂ ਸਾਲ ਦੀ G I C ਦੇ ਨਾਲ ਵੀਹ ਪੱਚੀ ਲੱਖ ਰੁਪਏ ਤੱਕ ਖਰਚਾ ਪਹੁੰਚ ਜਾਂਦਾ, ਮਾਪੇ ਅਫੋਰਡ ਨਹੀਂ ਕਰ ਪਾ ਰਹੇ, ਤੇ ਇਸ ਕਰਕੇ ਜਾਂ ਤਾਂ ਆਈਡੀਆ ਡ੍ਰੌਪ ਕਰ ਦਿੰਦੇ ਆ ਜਾਂ ਦੂਸਰੀ ਕਿਸੇ ਕੰਟਰੀ ਵੱਲ ਸਵਿਚ ਕਰ ਲੈਂਦੇ ਆ।
ਹੂੰ ਹੂੰ
ਜੇ ਤੁਸੀਂ CANADA ਦੀਆਂ ਪਹਿਲੀਆਂ ਚੇਂਜਸ ਵੱਲ ਧਿਆਨ ਨਾਲ ਦੇਖੋਗੇ ਚਾਹੇ ਐਸਪੀਪੀ ਆਇਆ, ਚਾਹੇ ਐਸਡੀਐਸ ਆਇਆ। ਤੁਹਾਨੂੰ ਯਾਦ ਹੋਏਗਾ, ਸਾਲ ਦੋ ਹਜ਼ਾਰ ਸਤਾਰਾਂ ਮਾਰਚ ਵਿੱਚ ਸਭ ਤੋਂ ਪਹਿਲੇ ਐਸਡੀਐਸ ਦੀ ਅਨਾਉਂਸਮੈਂਟ ਸਾਲ ਦੋ ਹਜ਼ਾਰ ਸਤਾਰਾਂ ਮਾਰਚ ਵਿੱਚ ਹੋ ਗਈ ਸੀ। ਸੋਸ਼ਲ ਮੀਡੀਆ ਤੇ ਵੱਖਰੇ ਵੱਖਰੇ ਏਜੰਟਾਂ ਨੇ ਟਾਕ ਸ਼ੋਅ ਕਰਨੇ ਸ਼ੁਰੂ ਕਰਤੇ ਸੀ, ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਸੀ, ਐਸਡੀਐਸ ਆ ਗਿਆ, ਛੇ ਈਚ ਹੋ ਗਿਆ, ਸਾਲ ਦੀ ਫੀਸ ਹੋ ਗਈ।
ਹੂੰ
ਪਰ ਐਸਡੀਐਸ ਇੰਪਲੀਮੈਂਟ ਹੁੰਦੇ ਹੁੰਦੇ ਸਾਲ ਲੱਗ ਗਿਆ। ਕਿੱਥੇ ਦੋ ਹਜ਼ਾਰ ਸਤਾਰਾਂ ਮਾਰਚ ਵਿੱਚ ਇਹਦਾ ਰੌਲਾ ਪੈਣਾ ਸ਼ੁਰੂ ਹੋਇਆ, ਦੋ ਹਜ਼ਾਰ ਅਠਾਰਾਂ ਮਾਰਚ ਵਿੱਚ ਜਾ ਕੇ ਐਸਡੀਐਸ ਦੀ ਇੰਪਲੀਮੈਂਟੇਸ਼ਨ ਸਾਲ ਬਾਅਦ ਹੋਈ।
ਹੂੰ
ਕਿਉਂਕਿ ਕਦੀ ਵੀ ਕੋਈ ਚੀਜ਼ ਜਿਹਦੀ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਹੋਣ ਸਿਮਰਨ, ਜਿਹਦੇ ਨਾਲ ਪੈਸਾ ਇਨਵੋਲਵ ਹੋਵੇ, ਇਮੀਗ੍ਰੇਸ਼ਨ ਕਦੀ ਵੀ you know ਇੱਕ ਡੇਟ ਦੇ ਕੇ ਉੱਤੇ ਨਹੀਂ ਕਰਦੀ, ਟਮ ਟਾਈਮ ਦਿੰਦੀ ਹੈ, you know ਸਮਾਂ ਦਿੰਦੀ ਹੈ ਤਾਂ ਕਿ ਬੱਚੇ ਆਪਣੇ ਅਰੇਂਜਮੈਂਟ ਕਰ ਸਕਣ।
ਹੂੰ
ਨਹੀਂ ਤਾਂ ਬਦਨਾਮੀ ਸਰਕਾਰ ਦੀ ਵੀ ਉਨੀ ਹੀ ਹੁੰਦੀ ਹੈ ਜਿੰਨਾ ਬੱਚਿਆਂ ਨੂੰ ਨੁਕਸਾਨ ਹੁੰਦਾ ਹੈ।
ਪਰ ਬੇਦੀ ਸਾਹਿਬ, ਬਹੁਤ ਸਾਰੇ ਲੋਕ ਹੋ ਸਕਦਾ ਉਹ ਡਰ ਗਏ ਹੋਣ, ਕਿਉਂਕਿ ਪੰਜ ਛੇ ਲੱਖ ਰੁਪਏ ਅਮਾਉਂਟ ਹੋਰ ਵੱਧ ਜਾਂਦੀ ਇਹਦੇ ਨਾਲ। ਪਹਿਲਾਂ ਹੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਫੀਸ ਪਹਿਲਾਂ ਸਮੈਸਟਰ ਦੀ ਸੀ, ਸਾਲ ਦੀ ਕਰਤੀ। ਆਮ ਬੰਦੇ ਦਾ ਜਿਹੜਾ CANADA ਜਾਣ ਦਾ ਸੁਪਨਾ ਹੈ, ਕਿਉਂਕਿ ਪੈਸਾ ਉਨਾ ਕੁ ਲਿਮਟਿਡ ਹੈ, ਉਹ ਪਹਿਲਾਂ ਹੀ ਵੱਧ ਗਿਆ ਸੀ।
ਹੂੰ ਹੂੰ
ਹੁਣ ਛੇ ਸੱਤ ਲੱਖ ਰੁਪਏ ਜੇ ਹੋਰ ਵੱਧ ਜਾਂਦਾ ਹੈ ਤਾਂ ਉਹ ਹੋਲਡ ਬੈਕ ਕਰ ਰਹੇ ਆ। ਹਾਲੇ ਡਰਨ ਦੀ ਲੋੜ ਨਹੀਂ ਹੈਗੀ।
ਨਹੀਂ ਲੋੜ, ਬਿਲਕੁਲ ਲੋੜ ਨਹੀਂ ਹੈ ਡਰਨ ਦੀ। ਹਜੇ ਇਹ ਚੇਂਜ ਨਹੀਂ ਹੋ ਰਿਹਾ। ਸੋ ਇਸ ਕਰਕੇ ਤੁਸੀਂ ਜੋ ਆਪਣਾ ਪ੍ਰੋਸੈਸ ਕਰ ਰਹੇ ਸੀ, ਜੋ ਆਪਣਾ ਦਾਖਲੇ ਦਾ ਪ੍ਰੋਸੈਸ ਕਰ ਰਹੇ ਸੀ, ਉਹ ਕੰਟੀਨਿਊ ਰੱਖੋ।
ਹੂੰ
ਜੀ ਆਈ ਸੀ ਦੇ ਵਿੱਚ ਹਾਲੇ ਚੇਂਜ ਹੁੰਦੀ ਨਜ਼ਰ ਨਹੀਂ ਆ ਰਹੀ। ਜਦੋਂ ਆਏਗੀ, ਐਸੀ ਮੰਚ ਤੇ, ਐਸੇ ਪਲੇਟਫਾਰਮ ਤੇ ਆ ਕੇ ਤੁਹਾਨੂੰ ਸਭ ਤੋਂ ਪਹਿਲੇ ਆਪਾਂ ਖਬਰ ਦਵਾਂਗੇ।
ਪੋਸਿਬਿਲਿਟੀ ਹੈਗੀ ਹੈ ਕਿ ਫਿਊਚਰ 'ਚ ਹੋ ਸਕਦਾ।
ਪੋਸਿਬਿਲਿਟੀ ਹੈ, ਕਿਉਂਕਿ ਅਲਟੀਮੇਟਲੀ ਦਸ ਹਜ਼ਾਰ ਨਾਲ ਬੱਚੇ ਦਾ ਗੁਜ਼ਾਰਾ ਨਹੀਂ ਹੁੰਦਾ। ਬੱਚਾ ਫਿਰ ਪੜ੍ਹਾਈ ਛੱਡ ਕੇ ਕੰਮ ਵਾਲੇ ਪਾਸੇ ਜਾਂਦਾ, ਜਿਸ ਕਰਕੇ ਉਹਨੂੰ ਹੋਰ you know problems face ਕਰਨੀਆਂ ਪੈਂਦੀਆਂ, ਪੜ੍ਹਾਈ ਰਹਿ ਜਾਂਦੀ ਹੈ, ਪੀਆਰ ਨਹੀਂ ਹੁੰਦੀ, ਪੜ੍ਹਾਈ ਕੰਪਲੀਟ ਨਹੀਂ ਹੁੰਦੀ, ਕਾਲਜ ਯੂਨੀਵਰਸਿਟੀ ਵਾਲੇ ਅੱਡ ਦੁਖੀ ਹੁੰਦੇ ਆ।
ਹੂੰ
ਇਸ ਕਰਕੇ ਵੱਧ ਸਕਦਾ, ਪਰ ਇੱਕ ਅਪ੍ਰੈਲ ਨੂੰ ਵੱਧਦਾ ਨਜ਼ਰ ਨਹੀਂ ਆ ਰਿਹਾ। ਇਸ ਲਈ ਆਪਣੇ ਪ੍ਰੋਸੈਸ ਕੰਟੀਨਿਊਡ ਰੱਖੋ। ਅੱਛਾ, ਜੇ ਵੱਧਦਾ ਵੀ ਹੈ ਸਿਮਰਨ ਆਉਣ ਵਾਲੇ ਸਮੇਂ ਵਿੱਚ, ਤੇ ਜੀ ਆਈ ਸੀ ਦਾ ਪੈਸਾ ਮੁੜ ਕੇ ਵਾਪਸ ਤੁਹਾਨੂੰ ਹੀ ਮਿਲ ਜਾਂਦਾ ਹੈ ਨਾ, ਤੇ ਇਸ ਕਰਕੇ ਉਹਦਾ ਕੋਈ ਨੁਕਸਾਨ ਨਹੀਂ ਹੈ, ਅਲਟੀਮੇਟਲੀ ਫਾਇਦਾ ਹੀ ਹੈ, ਖਾਸ ਕਰ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਬਾਅਦ ਚੋਂ ਫੀਸ ਅਰੇਂਜ ਕਰਨ ਲਈ you know part time ਨੌਕਰੀਆਂ ਕਰਨੀ ਪੈਂਦੀਆਂ, ਫੁੱਲ ਟਾਈਮ ਨੌਕਰੀਆਂ ਕਰਨੀ ਪੈਂਦੀਆਂ, ਪੜ੍ਹਾਈਆਂ ਛੱਡਣੀ ਪੈਂਦੀਆਂ, ਉਹਨਾਂ ਬੱਚਿਆਂ ਲਈ ਤਾਂ ਫਾਇਦਾ ਹੀ ਹੈ।
ਹੂੰ ਪਰ ਡਰ ਸੀ ਨਾ, ਇੱਕ ਵਾਰੀ ਤਾਂ ਜੇਬ ਚੋਂ ਜਾਣੇ ਸੀ, ਅਰੇਂਜਮੈਂਟ ਤਾਂ ਕਰਨਾ ਪੈਣਾ ਸੀਗਾ, ਇਹ ਡਰ ਸੀ।
ਜਾਣੇ ਸੀ। ਮੈਂ ਸਮਝਦਾ ਮੈਂ ਸਮਝਦਾ ਅੱਜ ਦੀ ਡੇਟ ਵਿੱਚ ਜ਼ਿਮੀਂਦਾਰਾਂ ਲਈ ਕਿਹੜਾ ਸੌਖਾ ਇੰਨਾ ਪੈਸਾ ਇਕੱਠੇ ਅਰੇਂਜ ਕਰਨਾ। ਇਸ ਕਰਕੇ ਇਹ ਡਰ ਤਾਂ ਸੀਗਾ ਹੀ, ਪਰ ਇਸ ਡਰ ਨੂੰ ਆਪਣੇ ਦਿਮਾਗ ਤੋਂ ਬਾਹਰ ਕੱਢ ਲਓ, ਆਪਣੇ ਜ਼ਿਹਨ ਤੋਂ ਬਾਹਰ ਕੱਢ ਦਿਓ, ਕਿਉਂਕਿ ਹਜੇ ਇਹ ਨਹੀਂ ਹੋ ਰਿਹਾ।
ਹੂੰ
ਸਤੰਬਰ ਸੈਸ਼ਨ ਦੇ ਦਾਖਲੇ ਚੱਲ ਰਹੇ ਹੈ। You know rather than wasting time ਇਹਨਾਂ ਚੀਜ਼ਾਂ ਵਿੱਚ, ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਅਫਵਾਹਾਂ, ਇੱਦਾਂ ਦੇ you know ਗਲਤ ਖਬਰਾਂ ਨੂੰ ਟਾਈਮ ਵੇਸਟ ਕਰਨ ਦੀ ਬਜਾਏ ਕੰਸਟਰਕਟਿਵ ਟਾਈਮ ਸਪੈਂਡ ਕਰੋ। ਵੈਬਸਾਈਟ ਤੇ ਜਾ ਕੇ ਦੇਖੋ।
ਪਰ ਇਹ ਰੂਮਰ ਚੱਲਿਆ ਕਿੱਥੋਂ ਹੈ? ਇਹ ਇਹ ਆਈ ਕਿੱਥੋਂ ਸੋਸ਼ਲ ਮੀਡੀਆ ਤੇ?
ਇੱਕ ਇੱਕ I R C C the document release ਹੋਇਆ ਸੀ, ਜੋ I think ਸਾਰੇ you know ਲੋਕਾਂ ਵਿੱਚ ਸਰਕੂਲੇਟ ਹੋ ਗਿਆ। ਪਹਿਲੇ ਕਾਲਜਾਂ ਕੋਲ ਆਇਆ, ਫਿਰ ਏਜੰਟਾਂ ਕੋਲ ਆਇਆ, ਫਿਰ ਸਟੂਡੈਂਟਾਂ ਕੋਲ ਪਹੁੰਚ ਗਿਆ, ਪਰ ਹਜੇ ਤੱਕ ਕੋਈ ਵੀ ਇਮੀਗ੍ਰੇਸ਼ਨ ਵੱਲੋਂ ਇਹਦੀ ਪੁਸ਼ਟੀ ਨਹੀਂ ਕੀਤੀ ਗਈ ਹੈ।
ਜਦੋਂ ਪੁਸ਼ਟੀ ਹੋਏਗੀ, ਉਸ ਤੋਂ ਬਾਅਦ ਸਮਾਂ ਮਿਲੂਗਾ। ਜਦੋਂ ਕਨਫਰਮ ਕਰਨਗੇ, ਉਸ ਤੋਂ ਬਾਅਦ ਟਾਈਮ ਮਿਲੂਗਾ ਤਾਂ ਕਿ ਫਾਈਨੈਂਸ਼ੀਅਲ ਅਰੇਂਜਮੈਂਟਸ ਕਰ ਸਕਣ, ਬੱਚਿਆਂ ਦੇ ਇਮੀਡੀਏਟ ਸੈਸ਼ਨ ਖਰਾਬ ਨਾ ਹੋ ਸਕਣ।
ਬੇਦੀ ਸਾਹਿਬ, ਅੱਜ ਕੱਲ੍ਹ ਇਹ ਵੀ ਬਹੁਤ ਚਰਚਾ ਹੋ ਰਹੀ ਹੈ ਸਟੂਡੈਂਟਸ ਦੇ ਵਿੱਚ ਕਿ ਨਾਨ ਐਸਡੀਐਸ ਦੇ ਵਿੱਚ VISA ਲੱਗ ਹੀ ਨਹੀਂ ਰਿਹਾ, ਜਿਸ ਦੇ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ, ਕਹਿ ਰਹੇ ਆ ਕਿ ਰਿਫਿਊਜ਼ਲ ਹੈ ਸਾਡੀ। ਇਹਦਾ ਕੀ ਕਾਰਨ ਹੋ ਰਿਹਾ?
ਦੇਖੋ, ਅੱਜ ਕੱਲ੍ਹ ਤੁਸੀਂ ਖਬਰਾਂ ਵੀ ਦੇਖ ਰਹੇ ਹੋਵੋਗੇ, ਸਾਢੇ ਪੰਜ ਬੈਂਡ ਤੇ ਜੀ ਵੀਜ਼ੇ ਲਵਾਤੇ, you know ਇੰਨੇ ਇੰਨੇ ਪੈਸੇ 'ਚ VISA ਲਵਾਤਾ, ਫੀਸ ਆਫਟਰ VISA.
ਹੂੰ
ਸੋ ਅੱਜ ਦੀ ਡੇਟ ਵਿੱਚ ਗਰਾਊਂਡ ਰਿਐਲਿਟੀ ਕੀ ਹੈ, ਮੈਂ ਇਹ ਆਪਣੇ ਆંકੜੇ ਦੱਸ ਰਿਹਾ ਹਾਂ ਔਰ ਜੋ ਇੱਕ ਕੰਪਨੀ ਦੇ ਜਿਹਦੀ ਰੈਪੂਟੇਸ਼ਨ ਠੀਕ ਹੈ, ਜਿਹਦੀ ਜਿਹਦੀ ਜਿਹਦਾ ਰਸੂਖ ਠੀਕ ਹੈ, ਉਸ ਆંਕੜੇ ਯੂਜੂਅਲੀ ਸਾਰੀ ਚੰਗੀ ਕੰਪਨੀਆਂ ਦੇ ਉਹੀ ਚੱਲ ਰਹੇ ਹੁੰਦੇ ਹੈ।
ਹੂੰ
ਐਸ ਡੀ ਐਸ ਦਾ VISA ਅਪਰੂਵਲ ਰੇਟ ਇਸ ਵੇਲੇ ਪਚਾਸੀ ਤੋਂ ਪਚਾਨਵੇਂ ਪਰਸੈਂਟ ਚੱਲ ਰਿਹਾ।
ਹੂੰ
ਸੋ ਜੇ ਸੌ ਫਾਈਲਾਂ ਲਾਈਆਂ, ਜਿਨ੍ਹਾਂ ਬੱਚਿਆਂ ਦੇ ਆਈਲੈਟਸ ਵਿੱਚ ਛੇ ਈਚ ਬੈਂਡ ਹੈ, ਓਵਰਆਲ ਛੇ ਜਾਂ ਸਾਢੇ ਛੇ ਜਾਂ ਸੱਤ, ਪਰ ਹਰ ਇੱਕ ਮੋਡਿਊਲ ਵਿੱਚ ਛੇ ਈਚ ਬੈਂਡ ਹੈ, ਸਾਲ ਦੀ ਫੀਸ ਪੇ ਕਰਦੇ ਪਏ ਹੈ, ਐਸ ਡੀ ਐਸ ਅੰਦਰ ਫਾਈਲ ਲਾਉਂਦੇ ਪਏ ਹੈ, ਜੇ ਸੌ ਫਾਈਲਾਂ ਲਾ ਰਹੇ ਹਾਂ, ਪਚਾਸੀ ਤੋਂ ਪਚਾਨਵੇਂ ਪਰਸੈਂਟ ਬੱਚਿਆਂ ਦੇ ਵੀਜ਼ੇ ਆ ਰਹੇ ਹੈ। This is basis on May intake visa data. ਜਨਵਰੀ ਦੇ ਡੇਟਾ ਤਾਂ ਹੋਰ ਵੀ ਜ਼ਿਆਦਾ ਵਧੀਆ ਸੀ, ਪਰ ਮਈ ਦੇ ਬੇਸਿਸ ਤੇ ਪਚਾਸੀ ਤੋਂ ਪਚਾਨਵੇਂ ਪਰਸੈਂਟ ਹੈ।
ਹੂੰ
ਨੌਨ ਐਸ ਡੀ ਐਸ, ਜਿਨ੍ਹਾਂ ਬੱਚਿਆਂ ਦੇ ਕਿਸੇ ਇੱਕ ਮੋਡਿਊਲ 'ਚ ਸਾਢੇ ਪੰਜ ਬੈਂਡ ਰਹਿ ਗਏ ਜਾਂ ਸਾਲ ਦੀ ਫੀਸ ਪੇ ਨਹੀਂ ਕਰ ਪਾ ਰਹੇ, ਸਮੈਸਟਰ ਦੀ ਫੀਸ ਪੇ ਕਰ ਰਹੇ ਆ, ਉਹਦਾ VISA ਅਪਰੂਵਲ ਰੇਟ ਇਸ ਵੇਲੇ ਘੱਟ ਕੇ ਸੱਠ ਤੋਂ ਪਝੱਤਰ ਪਰਸੈਂਟ ਰਹਿ ਗਿਆ।
ਹੂੰ ਹੂੰ
ਸੋ ਜੇ ਤੁਸੀਂ ਛੇ ਸਾਢੇ ਪੰਜ ਬੈਂਡ ਤੇ ਫਾਈਲ ਲਾਉਣ ਦੀ ਸੋਚ ਰਹੇ ਹੋ ਜਾਂ ਲਾ ਚੁੱਕੇ ਹੋ, ਤੇ ਮੇਰੀ ਇਹੀ ਤੁਹਾਨੂੰ ਸੁਜੈਸ਼ਨ ਹੈ ਕਿ VISA ਆ ਜਾਂਦਾ ਤਾਂ ਬਹੁਤ ਵਧੀਆ, ਪਰ ਜੇ ਨਹੀਂ ਆਂਦਾ ਤੇ ਮੁੜ ਕੇ ਫਾਈਲ ਲਗਾਉਣ ਲਈ ਆਈਲੈਟਸ ਇੰਪਰੂਵ ਕਰ ਲਓ। ਸਪਟੈਂਬਰ ਸੈਸ਼ਨ ਲਈ ਕਾਫੀ ਸੀਟਾਂ, ਕਾਫੀ ਪ੍ਰੋਗਰਾਮ, ਚਾਹੇ ਬਿਜ਼ਨਸ ਲੈਣਾ, ਚਾਹੇ ਇੰਜੀਨੀਅਰਿੰਗ ਲੈਣਾ, ਚਾਹੇ ਹੈਲਥ ਸਾਇੰਸਸ ਲੈਣਾ, you know I T ਲੈਣਾ ਹੈ, ਕੋਡਿੰਗ ਦਾ, ਪ੍ਰੋਗਰਾਮਿੰਗ ਦਾ ਕੋਈ ਪ੍ਰੋਗਰਾਮ ਲੈਣਾ ਹੈ, ਰੋਬੋਟਿਕਸ ਕਰਨਾ ਚਾਹੁੰਦੇ ਹੋ, ਆਟੋਮੇਸ਼ਨ ਕਰਨਾ ਚਾਹੁੰਦੇ ਹੋ, ਆਰਕੀਟੈਕਚਰਲ ਦੀ ਡਿਗਰੀ ਵਿੱਚ ਜਾਣਾ ਚਾਹੁੰਦੇ ਹੋ, ਸਾਰੇ ਪ੍ਰੋਗਰਾਮ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਵੱਖ-ਵੱਖ ਸਰਕਾਰੀ ਕਾਲਜਾਂ ਔਰ ਯੂਨੀਵਰਸਿਟੀਜ਼ ਵਿੱਚ ਓਪਨ ਹੈ।
ਹੂੰ
So this is the time. ਔਰ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ Pyramid e Services ਇਸ ਵਾਰ ਵੀ ਸਿਮਰਨ ਸੈਮੀਨਾਰ ਕਰਵਾਇਆ ਜਾ ਕਰਵਾਉਣ ਜਾ ਰਿਹਾ ਹੈ, ਜਿਹਨੂੰ ਆਪਾਂ ਹਮੇਸ਼ਾ ਕਹਿੰਦੇ ਹਾਂ CANADA ਸਿੱਖਿਆ ਮੇਲਾ।
ਹੂੰ
ਪੰਜਾਬ ਦਾ ਹੀ ਨਹੀਂ, ਹਿੰਦੁਸਤਾਨ ਦਾ ਸਭ ਤੋਂ ਵੱਡਾ ਸਿੱਖਿਆ ਮੇਲਾ, ਐਜੂਕੇਸ਼ਨ ਫੇਅਰ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਪੈਂਤੀ ਤੋਂ ਵੱਧ ਕਾਲਜ ਔਰ ਯੂਨੀਵਰਸਿਟੀਆਂ ਦੇ ਨੁਮਾਇੰਦੇ Pyramid e Services ਵੱਲੋਂ ਕਰਵਾਏ ਜਾਏ ਵੱਖਰੇ ਵੱਖਰੇ ਲੋਕੇਸ਼ਨਾਂ ਤੇ ਅਵੇਲੇਬਲ ਰਹਿਣਗੇ।
ਹੂੰ
ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਇਨਫੋਰਮੇਸ਼ਨ ਲੈ ਸਕਦੇ ਹੋ, pyramid e services dot com, ਜਾਂ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ ਕਾਲ ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਅਦਰਵਾਈਜ਼ ਫਟਾਫਟ ਡੇਟਸ ਨੋਟ ਡਾਊਨ ਕਰ ਸਕਦੇ ਹੋ, ਜਿੱਥੇ ਤੁਸੀਂ ਮਿਲ ਸਕਦੇ ਹੋ CANADA ਐਸ ਡੀ ਐਸ ਕਾਲਜਾਂ ਔਰ ਯੂਨੀਵਰਸਿਟੀ ਦੇ ਪੈਂਤੀ ਤੋਂ ਵੱਧ ਨੁਮਾਇੰਦਿਆਂ ਨੂੰ। Jalandhar ਵਿੱਚ ਸੈਮੀਨਾਰ ਹੈ ਕਰਵਾ ਰਹੇ ਹਾਂ ਉਨੱਤੀ ਮਾਰਚ ਨੂੰ ਹੋਟਲ ਰਮਾਡਾ ਦੇ ਵਿੱਚ। ਸੋ Jalandhar ਵਿੱਚ ਉਨੱਤੀ ਮਾਰਚ ਨੂੰ ਸੈਮੀਨਾਰ ਕਰਵਾ ਰਹੇ ਹਾਂ, ਲੁਧੀ- ਮੋਗੇ ਵਿੱਚ ਕਰਵਾ ਰਹੇ ਹਾਂ ਤੀਹ ਮਾਰਚ ਨੂੰ, ਮਜੈਸਟਿਕ ਰਿਜ਼ੋਰਟਸ ਦੇ ਵਿੱਚ, ਇਕੱਤੀ ਮਾਰਚ ਨੂੰ ਕਰਾ ਰਹੇ ਹਾਂ ਲੁਧਿਆਣੇ ਦੇ ਵਿੱਚ, ਇੱਕ ਅਪ੍ਰੈਲ ਨੂੰ ਸੈਮੀਨਾਰ ਕਰਵਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਦੋ ਅਪ੍ਰੈਲ ਨੂੰ ਸੈਮੀਨਾਰ ਕਰਾ ਰਹੇ ਹਾਂ ਪਟਿਆਲੇ, ਚਾਰ ਅਪ੍ਰੈਲ ਨੂੰ ਸੈਮੀਨਾਰ ਕਰਾ ਰਹੇ ਹਾਂ ਬਠਿੰਡੇ, ਪੰਜ ਅਪ੍ਰੈਲ ਨੂੰ ਸੈਮੀਨਾਰ ਕਰਾ ਰਹੇ ਹਾਂ ਪਠਾਨਕੋਟ। ਸੋ ਇਹਨਾਂ ਡੇਟਸ ਤੇ ਤੁਸੀਂ ਆ ਕੇ Pyramid e Services ਵੱਲੋਂ ਕਰਵਾਏ ਜਾ ਰਹੇ ਇਸ ਸੈਮੀਨਾਰ ਵਿੱਚ ਹਿੱਸਾ ਲੈ ਸਕਦੇ ਹੋ। ਤਿੰਨ ਹਜ਼ਾਰ ਡਾਲਰ ਤੱਕ ਮੌਕੇ ਤੇ ਸਕਾਲਰਸ਼ਿਪਸ ਅਵਾਰਡ ਹੋਣਗੀਆਂ ਬੱਚਿਆਂ ਨੂੰ, ਜਿਨ੍ਹਾਂ ਦੇ ਬੈਂਡ ਚੰਗੇ ਹੈ, ਜਿਨ੍ਹਾਂ ਦੇ ਨੰਬਰ ਚੰਗੇ ਹੈ, ਔਰ ਨੱਬੇ ਪਚਾਨਵੇਂ ਪਰਸੈਂਟ ਬੱਚਿਆਂ ਨੂੰ ਐਪਲੀਕੇਸ਼ਨ ਫੀਸ ਵਿੱਚ ਔਰ ਕੰਪਨੀ ਦੀ ਫੀਸ ਵਿੱਚ ਛੂਟ ਮਿਲੂਗੀ। So it's a golden opportunity, ਖਾਸ ਕਰ ਸੈਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਵਿੱਚ ਜਿਹੜੇ ਬੱਚੇ ਜਾਣਾ ਚਾਹੁੰਦੇ ਹੈ, ਜਿਨ੍ਹਾਂ ਬੱਚਿਆਂ ਦੇ ਬਾਰ੍ਹਵੀਂ ਔਰ ਗ੍ਰੈਜੂਏਸ਼ਨ ਹੁਣੀ ਖਤਮ ਹੋਈ ਹੈ, ਰਿਜ਼ਲਟ ਆਉਣ ਵਾਲੇ ਹੈ, ਪੇਪਰ ਖਤਮ ਹੋਏ ਹੈ, ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈ। ਆਪਣੇ ਮਾਪਿਆਂ ਦੇ ਨਾਲ, ਆਪਣੇ you know grand parents ਨਾਲ ਆਪਣੇ ਦਸਤਾਵੇਜ਼ ਲੈ ਕੇ ਆਓ, ਚਾਹੇ ਦਸਵੀਂ ਦਾ ਸਿਰਫ ਡਾਕੂਮੈਂਟ ਲੈ ਆਓ। ਤੁਸੀਂ ਆ ਕੇ you know information ਲੈ ਸਕਦੇ ਹੋ ਕਾਲਜ ਬਾਰੇ, ਪ੍ਰੋਗਰਾਮ ਬਾਰੇ, ਪ੍ਰੋਗਰਾਮ ਵਿੱਚ ਕੋਆਪ ਮਿਲੇਗਾ ਕਿ ਨਹੀਂ ਮਿਲੇਗਾ। ਕੋਆਪ ਦਾ ਮਤਲਬ ਹੈ ਪੇਡ ਇੰਟਰਨਸ਼ਿਪ। ਹੁਣ CANADA ਹੀ ਇੱਕ ਅਜਿਹਾ ਮੁਲਕ ਹੈ ਜਿਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਤੁਹਾਨੂੰ ਇੱਕ ਇੰਟਰਨਸ਼ਿਪ ਕਰਨ ਦਾ ਮੌਕਾ ਮਿਲਦਾ ਹੈ, ਔਰ ਉਹ ਇੰਟਰਨਸ਼ਿਪ ਪੇਡ ਵੀ ਹੋ ਸਕਦੀ ਹੈ, ਫ੍ਰੀ ਵੀ ਹੋ ਸਕਦੀ ਹੈ। ਸੋ ਪੜ੍ਹਾਈ ਦੇ ਨਾਲ ਨਾਲ ਕਮਾਈ ਕਰਨ ਦਾ ਮੌਕਾ CANADA ਦੇ ਕਾਲਜ ਔਰ ਯੂਨੀਵਰਸਿਟੀਜ਼ ਦੇ ਰਹੇ ਹੈ। ਸੋ ਕੋਆਪ ਮਿਲੇਗਾ ਕਿ ਨਹੀਂ ਮਿਲੇਗਾ, ਅਕਮੋਡੇਸ਼ਨ ਕਾਲਜ ਦੇ ਅੰਦਰ ਮਿਲੂਗੀ, ਕਾਲਜ ਦੇ ਬਾਹਰ ਮਿਲੂਗੀ, ਸਕਾਲਰਸ਼ਿਪ ਕਿੰਨੀ ਮਿਲੂਗੀ, ਸਕਾਲਰਸ਼ਿਪ ਦਾ ਕ੍ਰਾਈਟੀਰੀਆ ਕੀ ਰਹੇਗਾ, ਅੱਛਾ ਪੜ੍ਹਾਈ ਤੋਂ ਬਾਅਦ ਵਰਕ VISA ਕਿੰਨਾ ਮਿਲੇਗਾ, ਕਿਉਂਕਿ ਕੁਝ ਰੀਸੈਂਟ ਚੇਂਜਸ ਆਈਆਂ ਸੀਗੀਆਂ, ਜਿਵੇਂ ਕਿ ਪਹਿਲੇ ਜਿਹੜਾ ਸਟੂਡੈਂਟ ਪੜ੍ਹਾਈ ਖਤਮ ਕਰ ਲੈਂਦਾ ਸੀ ਉਹਨੂੰ ਨੱਬੇ ਦਿਨ ਦੇ ਅੰਦਰ ਅੰਦਰ ਆਪਣੀ ਵਰਕ VISA ਐਪਲੀਕੇਸ਼ਨ ਅਪਲਾਈ ਕਰਨੀ ਪੈਂਦੀ ਸੀ, ਪਰ ਹੁਣ ਗਵਰਨਮੈਂਟ ਨੇ ਚੇਂਜ ਕਰ ਦਿੱਤੀ ਹੈ।
ਹੂੰ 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 ਹੂੰ
In fact for the betterment of the students, ਹੁਣ ਪੜ੍ਹਾਈ ਤੋਂ ਬਾਅਦ ਇੱਕ ਸੌ ਅੱਸੀ ਦਿਨ ਦਾ ਟਾਈਮ ਮਿਲਦਾ ਹੈ ਆਪਣਾ ਵਰਕ VISA ਅਪਲਾਈ ਕਰਨ ਲਈ।
ਹੂੰ
ਸੋ ਜੇ ਪੜ੍ਹਾਈ ਤੋਂ ਬਾਅਦ ਤੁਹਾਡਾ ਸਟੂਡੈਂਟ VISA ਐਕਸਪਾਇਰ ਵੀ ਹੋ ਗਿਆ ਤਾਂ ਵੀ ਤੁਸੀਂ ਵਰਕ VISA ਅਪਲਾਈ ਕਰ ਸਕਦੇ ਹੋ, ਵਰਕ VISA ਅਚੀਵ ਕਰ ਸਕਦੇ ਹੋ। ਦੋ ਤੋਂ ਤਿੰਨ ਸਾਲ ਦੀ ਪੜ੍ਹਾਈ ਤੋਂ ਬਾਅਦ ਤੁਸੀਂ ਤਿੰਨ ਸਾਲ ਤੱਕ ਦਾ ਵਰਕ VISA ਲੈ ਸਕਦੇ ਹੋ, ਔਰ ਡਿਗਰੀ 'ਚ ਤਾਂ ਡੈਫੀਨਿਟਲੀ ਤੁਸੀਂ ਤਿੰਨ ਸਾਲਾਂ ਦਾ ਵਰਕ VISA ਲੈ ਸਕਦੇ ਹੋ। ਸੋ ਬਹੁਤ ਇੰਪੋਰਟੈਂਟ ਔਰ ਬਹੁਤ ਵੱਡੀ ਅਨਾਉਂਸਮੈਂਟ ਹੋਈ ਹੈ ਵਰਕ VISA ਲਈ ਕਿ ਨੱਬੇ ਦਿਨ ਤੋਂ ਇੱਕ ਸੌ ਅੱਸੀ ਦਿਨ ਤੱਕ ਦਾ ਸਮਾਂ ਦੇ ਦਿੱਤਾ ਗਿਆ ਹੈ ਵਰਕ VISA ਐਪਲੀਕੇਸ਼ਨਸ ਸਟੂਡੈਂਟਸ ਨੂੰ ਅਪਲਾਈ ਕਰਨ ਦਾ। ਸੋ ਇਹ ਸਾਰੀ ਇਨਫੋਰਮੇਸ਼ਨ ਤੁਸੀਂ ਉਨੱਤੀ ਮਾਰਚ ਤੋਂ ਚਾਰ ਅਪ੍ਰੈਲ ਵਿੱਚ ਜਿਹੜੇ Pyramid e Services CANADA ਸਿੱਖਿਆ ਮੇਲੇ ਲਾ ਰਿਹਾ ਹੈ ਪੰਜਾਬ ਦੇ ਵੱਖਰੇ ਵੱਖਰੇ ਸ਼ਹਿਰਾਂ ਵਿੱਚ, ਉਹਨਾਂ ਵਿੱਚ ਆ ਕੇ ਤੁਸੀਂ ਹਿੱਸਾ ਲੈ ਸਕਦੇ ਹੋ।
ਤੇ ਬੇਦੀ ਸਾਹਿਬ, ਖਾਸ ਕੈਟਾਗਰੀ ਦੇ ਸਟੂਡੈਂਟਸ ਹੀ ਆਉਣੇ ਜਾਂ ਕੋਈ ਵੀ ਜਿਹੜਾ ਹੈ ਆ ਸਕਦਾ ਹੈ? ਗੈਪ ਵਾਲੇ ਸਟੂਡੈਂਟਸ ਵੀ ਆ ਸਕਦੇ ਹੈ ਜਾਂ ਫਿਰ ਜਿਹੜੇ ਸਿਰਫ ਜਾਂ ਜਾਂ ਪਲੱਸ ਟੂ ਕੀਤੀ ਉਸ ਤੋਂ ਬਾਅਦ ਵਾਲੇ ਸਟੂਡੈਂਟਸ ਆਉਣ?
ਦੇਖੋ, ਕੁਆਲੀਫਿਕੇਸ਼ਨ ਕੀ ਰਿਕੁਆਇਰਡ ਹੈ? ਮਿਨੀਮਮ ਬਾਰ੍ਹਵੀਂ ਹੋਣੀ ਚਾਹੀਦੀ ਹੈ, ਚਾਹੇ ਬਾਰ੍ਹਵੀਂ ਹੋ ਜਾਵੇ, ਚਾਹੇ ਪੋਲੀਟੈਕਨਿਕ ਦਾ ਡਿਪਲੋਮਾ ਹੋ ਜਾਵੇ।
ਹੂੰ
ਗ੍ਰੈਜੂਏਟਸ ਵੀ ਆ ਸਕਦੇ ਹੈ, ਮਾਸਟਰਸ ਵਾਲੇ ਬੱਚੇ ਵੀ ਆ ਸਕਦੇ ਹੈ। ਤੁਸੀਂ CANADA ਵਿੱਚ ਬੇਸਿਕਲੀ ਐਜੂਕੇਸ਼ਨ ਸਿਸਟਮ ਬਹੁਤ ਸਿੰਪਲ ਹੈ। ਬਾਰ੍ਹਵੀਂ ਤੋਂ ਬਾਅਦ ਤੁਸੀਂ ਡਿਪਲੋਮਾ ਕਰ ਸਕਦੇ ਹੋ ਦੋ ਸਾਲਾਂ ਦਾ, ਬਾਰ੍ਹਵੀਂ ਤੋਂ ਬਾਅਦ ਤੁਸੀਂ ਤਿੰਨ ਸਾਲਾਂ ਦਾ ਐਡਵਾਂਸ ਡਿਪਲੋਮਾ ਕਰ ਸਕਦੇ ਹੋ, ਬਾਰ੍ਹਵੀਂ ਤੋਂ ਬਾਅਦ ਤੁਸੀਂ ਚਾਰ ਸਾਲਾਂ ਦੀ ਬੈਚਲਰਸ ਡਿਗਰੀ ਕਰ ਸਕਦੇ ਹੋ।
ਹੂੰ
ਐਦਾਂ ਹੀ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਸਾਲ ਦਾ ਸਰਟੀਫਿਕੇਟ, ਦੋ ਸਾਲ ਦਾ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਜਾਂ ਦੋ ਸਾਲ ਦੀ ਮਾਸਟਰਸ ਡਿਗਰੀ ਕਰ ਸਕਦੇ ਹੋ। ਸੋ ਵਰਕ VISA ਕੰਡੀਸ਼ਨਸ ਆਲਮੋਸਟ ਜਿਵੇਂ ਮੈਂ ਤੁਹਾਨੂੰ ਦੱਸਿਆ ਉਦਾਂ ਹੀ ਹੈ, ਪਰ ਮਿਨੀਮਮ ਰਿਕੁਆਇਰਮੈਂਟ ਬਾਰ੍ਹਵੀਂ ਜਾਂ ਵੋਕੇਸ਼ਨਲ ਡਿਗਰੀ ਰਹੇਗੀ ਜਾਂ ਪੋਲੀਟੈਕਨਿਕ ਡਿਪਲੋਮਾ ਰਹੇਗਾ, ਜਿਹਦੇ ਬੇਸਿਸ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਪਰ ਆਪਾਂ ਸਮਝਦੇ ਹਾਂ ਕਿ ਤੁਹਾਡਾ ਰਿਜ਼ਲਟ ਹਜੇ ਨਹੀਂ ਆਇਆ, you know ਤੁਸੀਂ ਅਜੇ ਐਗਜ਼ਾਮਸ ਦੇ ਰਹੇ ਹੋ ਜਾਂ ਐਗਜ਼ਾਮਸ ਖਤਮ ਹੋਣ ਜਾ ਰਹੇ ਹੈ, ਤੇ ਟੈਂਥ ਦੇ ਬੇਸਿਸ ਤੇ ਵੀ ਤੁਸੀਂ ਆ ਕੇ ਆਪਣੀ ਕੰਡੀਸ਼ਨਲ ਆਫਰ ਲੈਟਰ ਅਪਲਾਈ ਕਰ ਸਕਦੇ ਹੋ, ਪ੍ਰੋਵਾਈਡਡ ਦੋ ਹਜ਼ਾਰ ਉੱਨੀ ਵਿੱਚ ਤੁਹਾਡਾ ਰਿਜ਼ਲਟ ਆ ਜਾਵੇ। ਸੋ ਹਰ ਇੱਕ ਬੱਚੇ ਨੂੰ ਆਪਾਂ ਖੁੱਲ੍ਹਾ ਸੱਦਾ ਦੇ ਰਹੇ ਹਾਂ ਆ ਕੇ ਇਸ ਸਿੱਖਿਆ ਮੇਲੇ ਵਿੱਚ ਭਾਗ ਲੈਣ ਦਾ ਔਰ CANADA ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰਨ ਦਾ।
ਪਰ ਇੱਕ ਵਾਰ ਫਿਰ ਤੋਂ ਜੀ ਆਈ ਸੀ ਦੀ ਕਲੈਰਿਟੀ ਤੇ ਇੱਕ ਵਾਰ ਡੇਟਸ ਜਿਹੜੀਆਂ ਉਹ ਕਨਫਰਮ ਕਰ ਦਿਓ ਕਿ ਕਿਸ ਦਿਨ ਤੋਂ ਇਹ ਮੇਲਾ ਸ਼ੁਰੂਆਤ ਹੋ ਰਿਹਾ।
ਸੋ ਜੀ ਆਈ ਸੀ ਦੇ ਵਿੱਚ ਹਜੇ ਕੋਈ ਚੇਂਜ ਹੁੰਦੀ ਨਜ਼ਰ ਨਹੀਂ ਆ ਰਹੀ। ਜਦੋਂ ਆਏਗੀ, ਆਪਾਂ ਤੁਹਾਨੂੰ ਆ ਕੇ ਇਸ ਮੰਚ ਤੇ ਸਭ ਤੋਂ ਪਹਿਲੇ ਦੱਸਾਂਗੇ। ਯੂਜੂਅਲੀ ਏਜੰਟਸ ਦੇ ਬੜੇ ਸ਼ੋਅ ਦੇਖਣੇ ਮੈਂ ਸ਼ੁਰੂ ਕੀਤੇ ਜੀ, ਆ ਗਿਆ ਜੀ, ਚੇਂਜ ਹੋ ਗਿਆ ਜੀ, ਹੋ ਰਿਹਾ ਜੀ, ਹੋ ਰਿਹਾ। ਕਿਉਂ? ਤਾਂ ਕਿ ਬੱਚੇ ਫਟਾਫਟ ਆ ਕੇ ਉਹਨਾਂ ਤੋਂ ਅਪਲਾਈ ਕਰਨ। ਜਿੰਨੀ ਜਲਦੀ ਪਾਣਗੇ, ਜਿੰਨੀ ਕਾਹਲੀ ਪਾਣਗੇ, ਉਨਾ ਹੀ ਬੱਚਾ ਮਜਬੂਰੀ 'ਚ ਆ ਕੇ ਕੋਈ ਨਾ ਕੋਈ ਤਾਂ ਗਲਤੀ ਕਰ ਹੀ ਜਾਊਗਾ, ਵੱਧ ਪੈਸੇ ਫੜਾ ਜਾਊਗਾ you know ਜਾਂ ਕੁਛ ਨਾ ਕੁਛ ਹੋਰ ਕਰ ਜਾਊਗਾ ਕਿ ਪੈਸੇ ਵੱਧ ਰਹੇ ਆ, ਪੰਜ ਲੱਖ ਵੱਧ ਰਹੇ ਆ, ਪੰਜਾਹ ਹਜ਼ਾਰ ਵੱਧ ਦੇ ਕੇ ਜੇ ਕੰਮ ਹੁੰਦਾ ਤਾਂ ਕਿਉਂ ਨਹੀਂ?
ਹੂੰ
ਇਸ ਕਰਕੇ ਇਹ ਐਦਾਂ ਦੀਆਂ you know ਜਦੋਂ ਕਦੀ ਕਿਤੇ ਇਹੋ ਜਿਹੀ ਰਿਊਮਰ ਸੁਣਦੇ ਹੋ, ਗੱਲਬਾਤ ਸੁਣਦੇ ਹੋ, ਤੇ ਇੱਕ ਕੰਨੋਂ ਸੁਣੋ, ਦੂਜੇ ਕੱਢ ਦਿਓ, ਸੋਚੋ ਹੀ ਨਾ, because ਅਲਟੀ ਅਲਟੀਮੇਟਲੀ ਇਹ ਤੁਹਾਡਾ ਆਪਣਾ ਵਰਜਨ ਹੈ, ਪਰ you know ultimately
ਹੂੰ ਠੱਗਾਂ ਤੋਂ ਬਚੋ। ਹੂੰ ਕਿਉਂਕਿ ਬੱਸਾਂ ਦੇ ਮਗਰ ਤੁਸੀਂ ਕਹਿ ਰਹੇ ਹੋ ਨਾ ਸਾਢੇ ਪੰਜ ਛੇ ਬੈਂਡ ਤੇ ਇੰਪਰੂਵ ਕਰਕੇ ਆਓ ਫਿਰ ਵੀਜ਼ੇ ਦੀ ਪੋਸਿਬਿਲਿਟੀ ਹੈ।
ਹਾਂ,
ਬੱਸਾਂ ਦੇ ਮਗਰ ਬੋਰਡ ਬਹੁਤ ਲੱਗਿਆ ਅੱਜ ਕੱਲ੍ਹ, ਸਾਢੇ ਪੰਜ ਆਓ ਤੇ VISA ਲੈ ਜਾਓ।
ਜਿਸ ਦਿਨ CANADA ਦਾ ਕੰਮ ਘਟ ਗਿਆ, ਜਿਸ ਦਿਨ ਸਟੂਡੈਂਟ VISA ਦੇਣੇ ਬੰਦ ਕਰਤੇ, ਉਸ ਦਿਨ ਉਹੀ ਬੋਰਡ ਥੱਲੇ ਲੱਥ ਜਾਣਗੇ ਤਾਂ ਜਿਹੜੇ ਲੱਗੇ ਹੋਣਗੇ। ਸੋ ਇਹ ਇੱਕ ਬਿਜ਼ਨਸ ਕੁਝ ਲੋਕਾਂ ਨੇ, ਮੈਂ ਨਹੀਂ ਕਹਿੰਦਾ ਬਿਜ਼ਨਸ ਨਹੀਂ ਹੈ, ਬਿਜ਼ਨਸ ਹੈ, ਪਰ ਚੰਗਾ ਜੇ ਕੰਮ ਕਰਦੇ ਹੋ ਤੇ ਓਨਾ ਹੀ ਤੁਹਾਨੂੰ you know ਤੁਹਾਡੇ ਲਈ ਵੀ ਓਨਾ ਹੀ ਪੁੰਨ ਹੈ, ਪੁੰਨ ਦਾ ਕੰਮ ਹੈ, ਕਿਉਂਕਿ ਇੱਕ ਬੱਚੇ ਦਾ ਤੁਸੀਂ ਭਵਿੱਖ ਬਣਾ ਰਹੇ ਹੋ। ਮੈਂ ਨਹੀਂ ਕਹਿੰਦਾ ਪੈਸੇ ਨਾ ਲਓ, ਪਰ ਇੰਨੇ ਵੀ ਨਾ ਲਓ ਕਿ ਅਗਲੇ ਦੀ ਕਮਰ ਟੁੱਟ ਜਾਵੇ, ਇੰਨੇ ਵੀ ਨਾ ਲਓ ਕਿ ਅਗਲੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਵੇ, ਕਿਉਂਕਿ ਆਲਰੇਡੀ ਬਹੁਤ ਜ਼ਿਆਦਾ ਬੱਚਿਆਂ ਨੇ ਆਪਣੇ ਸੁਪਨੇ ਸਜਾਏ ਹੁੰਦੇ ਹੈ ਵਿਦੇਸ਼ਾਂ ਨੂੰ ਲੈ ਕੇ, ਬਾਹਰ ਪੜ੍ਹਨ ਨੂੰ ਲੈ ਕੇ, ਬਾਹਰ ਪੱਕੇ ਹੋਣ ਨੂੰ ਲੈ ਕੇ। ਸੋ ਸਾਡਾ ਇਹ ਇੱਕ ਫਰਜ਼ ਹੈ ਕਿ ਸਹੀ ਗਾਈਡੈਂਸ, ਟਰਾਂਸਪੇਰੈਂਸੀ ਦੇ ਨਾਲ ਗਾਈਡੈਂਸ ਕਰੀਏ, ਬੱਚਿਆਂ ਨੂੰ ਇੱਕ ਸੱਚੀ ਇਨਫੋਰਮੇਸ਼ਨ ਦਈਏ ਤਾਂ ਕਿ ਉਹਨਾਂ ਦਾ ਫਾਇਦਾ ਹੋ ਸਕੇ। ਫੀਸ ਲਵੋ, ਪਰ ਇੱਕ ਲਿਮਿਟਿਡ ਫੀਸ ਲਵੋ ਤਾਂ ਕਿ ਬੱਚੇ ਤੁਹਾਡੇ ਨਾਲ ਜੁੜਨ, ਤੁਹਾਡਾ ਨੈਟਵਰਕ ਬਣੇ। ਇਹ ਮੈਂ ਇੱਕ ਛੋਟਾ ਜਿਹਾ ਅਪੀਲ ਏਜੰਟਸ ਨੂੰ ਜ਼ਰੂਰ ਕਰਨਾ ਚਾਹਾਂਗਾ। ਬਾਕੀ ਅਗੇਨ ਇਹ ਆਪਣਾ ਤੁਹਾਡਾ ਆਪਣਾ ਨਿੱਜੀ ਫੈਸਲਾ ਹੈ ਤੁਸੀਂ ਕਿਹਦੇ ਨਾਲ ਆਪਣਾ ਕੇਸ ਅਪਲਾਈ ਕਰਦੇ ਹੋ, ਪਰ ਕਰਨ ਤੋਂ ਪਹਿਲੇ ਅਫੀਸ਼ੀਅਲ ਵੈਬਸਾਈਟਾਂ ਜ਼ਰੂਰ ਦੇਖ ਲਓ, ਇੱਕ ਇਮੀਗ੍ਰੇਸ਼ਨ ਦੀ ਦੇਖ ਲਓ ਕਿ ਜੋ ਏਜੰਟ ਕਹਿੰਦਾ ਪਿਆ ਸਾਢੇ ਪੰਜ ਬੈਂਡ ਤੇ CANADA ਜਾਓ, ਵਿਦਆਊਟ ਆਈਲਟਸ CANADA ਜਾਓ, ਕਿਤੇ ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਇਸ ਬਾਰੇ ਕੋਈ ਜ਼ਿਕਰ ਹੈ? You know college ਨੂੰ ਇੱਕ ਵਾਰੀ ਈਮੇਲ ਕਰਕੇ ਜ਼ਰੂਰ ਪੁੱਛ ਲਓ ਕਿ ਇਸ ਏਜੰਟ ਤੋਂ ਮੈਂ ਕੇਸ ਲਾਉਣ ਚੱਲਾਂ, ਕੀ ਇਸ ਏਜੰਟ ਤੋਂ ਕੇਸ ਲਾ ਦੇਵਾਂ, ਤੁਹਾਡੇ ਨਾਲ ਜੁੜਿਆ ਹੋਇਆ ਕਿਉਂਕਿ ਤੁਹਾਡੇ ਨਾਮ ਤੇ ਮੇਰੇ ਤੋਂ ਕੇਸ ਫੜ ਰਿਹਾ।
ਤੁਹਾਡੇ ਕਾਲਜ ਦੇ ਨਾਮ ਤੇ ਮੇਰੇ ਤੋਂ ਇਹ ਏਜੰਟ ਕੇਸ ਫੜ ਲਿਆ, ਕੀ ਇਸ ਏਜੰਟ ਤੇ ਮੈਂ ਅਪਲਾਈ ਕਰ ਦੇਵਾਂ? ਤੁਹਾਨੂੰ ਕਾਲਜ ਦਾ ਵਿਦਇਨ ਚੌਵੀ ਘੰਟੇ ਰਿਪਲਾਈ ਆ ਜਾਣਾ, ਤੁਹਾਨੂੰ ਵੀ ਪਤਾ ਲੱਗ ਜਾਣਾ, ਸਾਰਾ you know ਸਾਫ਼ ਤੁਹਾਡੇ ਸਾਹਮਣੇ ਹੋ ਜਾਣਾ। ਇਹ ਦੋ ਚਾਰ ਪ੍ਰੀਕਾਸ਼ਨਸ ਜੇ ਤੁਸੀਂ ਸਹੀ ਟਾਈਮ ਤੇ ਲੈ ਲਓਗੇ ਤੇ ਲੌਂਗ ਟਰਮ you know ਨੁਕਸਾਨ ਘੱਟ ਹੋਊਗਾ ਔਰ ਜੋ ਸੋਚਦੇ ਹੋ ਉਹ ਸੋਚ ਵੀ ਤੁਹਾਡੀ ਪੂਰੀ ਜ਼ਰੂਰ ਹੋਊਗੀ।
ਬਹੁਤ ਧੰਨਵਾਦ ਬੇਦੀ ਸਾਹਿਬ ਗੱਲਬਾਤ ਕਰਨ ਵਾਸਤੇ। ਸੋ ਦਸ ਹਜ਼ਾਰ ਦੋ ਸੌ ਤੋਂ ਵੀਹ ਹਜ਼ਾਰ ਦਾ ਜਿਹੜੀ ਗੱਲ ਚੱਲ ਰਹੀ ਹੈ, ਉਹਦੇ ਤੇ ਕਲੈਰਿਟੀ ਦਿੱਤੀ ਹੈ ਭਵਨੂਰ ਸਿੰਘ ਬੇਦੀ ਸਾਹਿਬ ਨੇ ਕਿ ਹਾਲੇ ਇਹ ਨਹੀਂ ਵਧਾਈ ਗਈ ਜੀ ਆਈ ਸੀ। ਜੋ ਪੈਸਾ ਤੁਸੀਂ ਸਰਕਾਰ ਦੇ ਵਿੱਚ ਉੱਥੇ ਖਾਤੇ ਦੇ ਵਿੱਚ ਜਮ੍ਹਾਂ ਕਰਾਉਣੇ ਹੋ, ਹੌਲੀ ਹੌਲੀ ਉਹ ਪੈਸਾ ਤੁਹਾਨੂੰ ਹੀ ਮਹੀਨੇ ਦੇ ਮਹੀਨੇ ਇੰਸਟਾਲਮੈਂਟ ਦੇ ਤੌਰ ਤੇ ਮਿਲਦਾ ਸੀਗਾ, ਉਹਦੇ ਵਿੱਚ ਹਾਲੇ ਵਾਧਾ ਨਹੀਂ ਹੋਇਆ। ਸੋ ਬਹੁਤ ਸਾਰੇ ਲੋਕ ਜਿਹੜੇ ਇਹ ਸੋਚ ਰਹੇ ਸੀਗੇ ਕਿ ਸ਼ਾਇਦ ਇਹ ਚੇਂਜਸ ਆ ਗਈਆਂ ਔਰ ਹੋਰ ਪੈਸਾ ਹੋਰ ਉਹਨਾਂ ਨੂੰ ਜਟਾਉਣਾ ਪੈਣਾ ਹੈ CANADA ਜਾਣ ਵਾਸਤੇ, ਤਾਂ ਫਿਲਹਾਲ ਇਸ ਗੱਲ ਦੀ ਕਲੈਰਿਟੀ ਹੈ। ਔਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਸਿੱਖਿਆ ਮੇਲਾ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ, ਤਾਂ ਪੰਜਾਬ ਦੇ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਜਲਦ ਇਹ ਸਿੱਖਿਆ ਮੇਲਾ, CANADA ਸਿੱਖਿਆ ਮੇਲਾ ਲੈ ਕੇ ਆ ਰਹੇ ਹੈ। CANADA ਜਾਣਾ ਜਾਣਾ ਚਾਹੁੰਦੇ ਹੋ, ਪਲੱਸ ਟੂ ਕੀਤੀ ਹੈ, ਹੁਣੇ ਹੁਣੇ ਰਿਜ਼ਲਟ ਆ ਗਿਆ, ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, Jalandhar.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ CANADA ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ CANADA ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ Pyramid e Services ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।